ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦਾ ਮੌਸਮ ਦੇਖੋ ਜੀ, ਬੱਦਲਵਾਈ ਬਹੁਤ ਹੋਈ ਹੋਈ ਆ, ਬਰਸਾਤ ਰੁਕਣ ਦਾ ਨਾਂ ਨਹੀਂ ਲੈ ਰਹੀ ਜੀ। ਲਗਾਤਾਰ ਬਰਸਾਤ, ਤੀਸਰਾ ਦਿਨ ਆ ਜੀ, ਲਗਾਤਾਰ ਮੀਂਹ ਪੈ ਰਿਹਾ ਜੀ।
ਇਹ ਤਾਂ ਬੱਸ ਕਰ ਲੈਂਦੇ ਯਾਰ, ਬਾਹਲੀ ਗੱਲ ਆ, ਬਾਹਲੇ ਬੰਦੇ ਤਾਂ ਬੱਸ ਦੇ ਦਿੰਦੇ।
ਸਾਡਾ ਇਲਾਕਾ ਫਿਰ ਫਿਲਹਾਲ ਦੀ ਜੇ ਸੋਚੀਏ ਤਾਂ ਜੀ ਬਹੁਤ ਠੀਕ ਆ ਜੀ। ਪਾਣੀ ਦਾ ਇੰਨਾ ਕੋਈ ਹੈ ਨਹੀਂ ਜ਼ਿਆਦਾ ਕੋਈ ਨੁਕਸਾਨ ਕਿਸੇ ਦੀਆਂ ਫਸਲਾਂ ਨੂੰ ਜਾਂ ਕਿੱਦਾਂ, ਖੇਤਾਂ ਦੇ ਵਿੱਚ ਵੀ ਠੀਕ ਠਾਕ ਆ ਜੀ। ਪਰ ਜਿਸ ਹਿਸਾਬ ਨਾਲ ਹਾਲਾਤ ਬਣੇ ਹੋਏ ਨੇ ਹੁਣ ਮੀਂਹ ਦੇ ਜੀ, ਬਰਸਾਤ ਦੇ, ਤੇ ਆਉਣ ਵਾਲਾ ਸਮਾਂ ਬੇਟ ਏਰੀਆ ਨੁਕਸਾਨ ਨਾ ਹੋ ਜੇ ਕਿਸੇ ਦਾ। ਬਹੁਤ ਬੁਰਾ ਹਾਲ ਆ ਜੀ ਬਰਸਾਤ ਨੇ ਤਾਂ। ਇੱਧਰ ਮਿਲੋ ਜੀ ਸਾਡੇ ਬੰਦੇ ਨੂੰ ਜੀ। ਹਾਂ ਫਿਰ ਕੀ ਹਾਲ ਆ ਪੁੱਤ? ਠੀਕ ਆ? ਇਹਨੂੰ ਤੁਸੀਂ ਜਾਣਦੇ ਹੀ ਹੋ ਜੀ, ਬੱਚੇ ਨੂੰ, ਪਿਆਰੇ ਨੂੰ ਜੀ। ਹੈਂ ਜੀ, ਠੀਕ ਆ ਨਾ? ਅੱਜ ਸਕੂਲ ਨਹੀਂ ਗਿਆ ਜੀ ਇਹ, ਪਤਾ ਨਹੀਂ ਕਾਹਤੇ। ਕੀ ਗੱਲ ਸੀ, ਅੱਜ ਸਕੂਲ ਕਾਹਤੇ ਨਹੀਂ ਗਿਆ?
ਪੇਪਰ ਚੱਲਦੇ ਆ, ਇੱਕ ਦਿਨ ਦੀ ਛੁੱਟੀ, ਇੱਕ ਦਿਨ ਜਾਣਾ।
ਇਹਦੇ ਪੇਪਰ ਚੱਲਦੇ ਆ ਜੀ, ਇੱਕ ਦਿਨ ਦੀ ਛੁੱਟੀ ਤੇ ਇੱਕ ਦਿਨ ਜਾਣਾ।
ਜਾਣਾ।
ਇਹ ਮੁੰਡਾ ਜੀ ਅੱਜ ਘਰੇ ਆ। ਤੇ ਉਧਰ ਤਾਂ ਤੁਸੀਂ ਜਾਣਦੇ ਹੋ ਬਹਾਦਰ ਸਿੰਘ ਨੂੰ। ਆ ਗੁਰਿੰਦਰ ਖੜਾ ਜੀ ਆਪਣਾ ਮਿੱਤਰ, ਗੱਲਾਂ ਬਾਤਾਂ ਕਰਦਾ। ਤੇ ਆਪਾਂ ਜੀ ਰੂਟੀਨ ਦੀ ਤਰ੍ਹਾਂ ਤੁਹਾਨੂੰ ਮੌਸਮ ਦਾ ਹਾਲ ਦੱਸ ਰਹੇ ਹਾਂ ਜੀ। ਗੇੜਾ ਕੱਢ ਕੇ ਜੀ ਖੜ੍ਹ ਗਏ ਮਿੱਤਰਾਂ ਦੇ ਵਿੱਚ, ਦੋਸਤਾਂ 'ਚ। ਬੱਦਲਵਾਈ ਬਹੁਤ ਹੋਈ ਹੋਈ ਆ। ਵੀਰੋ, ਗੁਰਿੰਦਰ ਚਲਾ ਗਿਆ ਜੀ ਆਪਣੇ ਬੇਟੇ ਨੂੰ ਲੈ ਕੇ, ਤੇ ਆਪਣਾ ਮਿੱਤਰ ਭੋਲਾ, ਭੋਲੇ, ਉਹ ਭੋਲਾ ਖੜਾ ਜੀ, ਆਹਦਾ ਮੁੰਡਾ ਖੜਾ ਜੀ। ਇਹ ਉਧਰ ਦੀ ਤੁਹਾਨੂੰ ਮੈਂ ਗੱਲ ਦੱਸਦਾ ਜੀ, ਇਹ ਭੋਲੇ ਨੂੰ ਨਾ ਆ ਗਿਆ ਫੋਨ, ਭੋਲੇ ਨੂੰ ਫੋਨ ਆ ਗਿਆ ਵੀ ਮੁੰਡਾ ਕਿੱਥੇ ਆ, ਤੇ ਹੁਣ ਵੀ ਫੋਨ ਆ ਗਿਆ ਇਹਨੂੰ ਵੀ ਮੇਰਾ ਮੁੰਡਾ ਕਿੱਥੇ ਆ ਘਰੋਂ। ਹਾਂ ਫਿਰ ਕਿਵੇਂ ਆ? ਠੀਕ ਆ। ਇਹ ਮੁੰਡਾ ਜੀ ਭੋਲੇ ਦਾ, ਹੁਣ ਪਛਾਣ ਲਓ ਇਹਨੂੰ ਚੰਗੀ ਤਰ੍ਹਾਂ। ਇਹ ਮੁੰਡਾ ਕਹਿੰਦਾ ਛੱਡੋ ਪਰੇ, ਭੋਲਾ ਉਹ ਚਲਿਆ ਗਿਆ ਜੀ। ਆਓ ਨਾ ਮਿਲਾਉਂਦੇ ਆ ਤੁਹਾਨੂੰ ਭੋਲੇ ਨਾਲ ਜੀ। ਇਹ ਸਾਡਾ ਮਿੱਤਰ ਆ ਜੀ, ਸੱਜਣ। ਇਹ ਮੁੰਡੇ ਬੈਠੇ ਆ ਜੀ। ਅੱਜ ਇਹਨੂੰ ਵੀ ਸਕੂਲੋਂ ਛੁੱਟੀ ਆ, ਇਹਨੇ ਛੁੱਟੀ ਕਰ ਲਈ। ਹੈਂ, ਕਿਉਂ ਕੀਤੀ ਆ ਵੀ ਛੁੱਟੀ?
ਮੀਂਹ ਪੈਂਦਾ।
ਲੈ, ਆਹ ਦੇਖ ਲਓ ਜੀ, ਨਵਾਂ ਬਹਾਨਾ ਹੁਣ, ਕਹਿੰਦੇ ਮੀਂਹ ਪੈਂਦਾ ਹੈ ਜੀ। ਤੇ ਮੀਂਹ ਪੈਂਦਾ ਹੋਵੇ ਦਾ ਮਤਲਬ ਹੈ ਛੁੱਟੀ ਕਰਨੀ ਆਪਾਂ, ਹੈਂ?
ਚੱਲ ਕੋਈ ਨਾ ਜੀ।
ਸਕੂਲ ਦਾ ਪਾਣੀ ਭਰਿਆ ਗੋਡੇ ਗੋਡੇ।
ਕਹਿੰਦੇ ਪਾਣੀ ਭਰਿਆ ਹੋਇਆ ਸਕੂਲ ਦੇ ਵਿੱਚ ਜੀ ਗੋਡੇ ਗੋਡੇ। ਆਪਾਂ ਜੀ ਬੈਠੇ ਇੱਥੇ ਸ਼ੁਗਲ ਮੇਲਾ ਕਰਦੇ ਆ ਜੀ। ਬੱਚੇ ਆ ਜੀ, ਇੱਕ ਨੂੰ ਛੁੱਟੀ ਆ ਜੀ, ਇੱਕ ਕਹਿੰਦਾ ਮੈਂ ਮੀਂਹ ਕਰਕੇ ਨਹੀਂ ਗਿਆ ਸਕੂਲ। ਮੌਸਮ ਦਾ ਹਾਲ ਤੁਹਾਨੂੰ ਪਤਾ ਹੀ ਹੈ ਜੀ। ਜਿਹੜਾ ਜੀ ਮੀਂਹ ਦੇ ਵਿੱਚ ਹੀ ਤੁਰਿਆ ਫਿਰਦਾ, ਦੱਸ ਖੁਰਜੇਗਾ? ਆ ਜਾ, ਆ ਜਾ, ਆ ਜਾ, ਖੁਰਜੇਗਾ। ਦੇਖੋ ਜੀ, ਉਹ ਮੀਂਹ ਦੇ ਵਿੱਚ ਭਿੱਜਣ ਲੱਗਿਆ ਹੋਇਆ ਜੀ, ਕਹਿੰਦਾ ਮੀਂਹ ਹੈ ਨਹੀਂਗਾ। ਉਧਰ ਉਹਦਾ ਮੁੰਡਾ ਵੀ ਆ, ਦੇਖ ਲਓ। ਇਹ ਹੁਣ ਦੋਏ ਪਿਓ ਪੁੱਤ, ਦੇਖੋ ਜੀ ਇਹਨਾਂ 'ਚ ਫਰਕ ਕਿੰਨਾ। ਉਹ ਦੇਖੋ ਜੀ, ਉਹ ਕਿੰਨਾ ਤਕੜਾ ਪਤੰਦਰ, ਇਹਨੂੰ ਰੋਟੀ ਨਹੀਂ ਖਵਾਉਂਦੇ। ਪਤਾ ਕਦ ਨਹੀਂ ਮੋਟਾ ਹੁੰਦਾ ਜੀ ਇਹ? ਇਹ ਪਤੰਦਰ ਕੁਰਕੁਰੇ ਖਾਂਦਾ ਬਹੁਤ, ਲੇਜ਼ ਕੁਰਕੁਰੇ। ਉਧਰ ਇਹਨੂੰ ਮੈਂ ਫੜ ਲਿਆ, ਮੈਂ ਕਿਹਾ ਤੂੰ ਕੁਰਕੁਰੇ ਖਾਨਾ, ਕੀ ਚੱਕਰ? ਕਹਿੰਦਾ ਭੁੱਖ ਲੱਗੀ ਆ। ਮੈਂ ਭੁੱਖ ਲੱਗੀ, ਤੂੰ ਰੋਟੀ ਖਾਇਆ ਕਰ। ਹੁਣ ਦੋਏ ਖੜ ਗਏ ਜੀ। ਓ ਭੋਲੇ, ਕੀ ਗੱਲ ਐ, ਇਹਨੂੰ ਕੁਰਕੁਰੇ ਨਹੀਂ ਹਟਾਉਂਦਾ? ਖਾਇਆ ਨਹੀਂ ਕਰਨੇ ਕੁਰਕੁਰੇ, ਮਾੜੀ ਚੀਜ਼ ਹੁੰਦੀ ਆ।
ਉਹ ਨਹੀਂ ਖਾਂਦਾ ਹੈਗਾ, ਘੱਟ।
ਕਹਿੰਦਾ ਜੀ ਨਹੀਂ ਖਾਂਦਾ ਹੈਗਾ ਜੀ, ਘੱਟ ਖਾਨਾ। ਕੱਲ ਪਰਸੋਂ ਦੀ ਗੱਲ ਸੁਣ ਲਾ, ਮੈਂ ਉੱਥੇ ਬੈਠਾ ਪਰਸੋਂ ਵੀ ਇਹ ਲੰਘਿਆ ਜਾਵੇ ਮੁੰਡਿਆ, ਇਹ ਲੰਘਿਆ ਜਾਵੇ ਤੇ ਇਹਨੂੰ ਮੈਂ ਕਿਹਾ ਵੀ ਪੁੱਤ ਕੁਰਕੁਰੇ ਨਹੀਂ ਖਾਈਦੇ ਹੁੰਦੇ, ਹਨਾ? ਇਹ ਕੁਰਕੁਰੇ ਖਾਣੋਂ ਇਹਨੇ ਫੇਰ ਨਹੀਂ ਛੱਡੇ। ਹੈਂ? ਖਾਂਦਾ ਨਾ ਇਹ, ਤਾਂ ਹੀ ਇਹਦੀ ਸਿਹਤ ਨਹੀਂ ਬਣਦੀ ਹੈਗੀ। ਦੇਖ ਲਓ ਜੀ ਇਹਨੂੰ, ਇਹਦੇ ਬਾਪੂ ਨੂੰ ਦੇਖ ਲਓ ਜੀ, ਇਹਨੂੰ ਦੇਖ ਲਓ ਜੀ, ਕਿੰਨਾ ਫਰਕ ਆ ਜੀ। ਉਹ ਦੇਖ ਲਓ ਜੀ, ਉਹ ਰੋਟੀ ਖਾਂਦਾ ਜੀ, ਇਹ ਕੁਰਕੁਰੇ ਖਾਂਦਾ। ਕਹਿੰਦਾ ਸਿਹਤ ਹੀ ਸਿਹਤ ਆ। ਦੋਨੇ ਮਸਤ ਬੰਦੇ ਨੇ ਜੀ, ਪਿਆਰੇ ਬੰਦੇ ਆ ਜੀ। ਹੋਰ ਮੁੰਡਿਆ, ਠੀਕ ਆ ਤੂੰ?
ਹਾਂਜੀ।
ਵਧੀਆ? ਵਧੀਆ। ਵਧੀਆ ਜੀ, ਆਪਾਂ ਤਾਂ ਸ਼ੁਗਲ ਮੇਲਾ ਕਰਦੇ ਆ ਜੀ, ਹਾਸਾ ਖੇਡਾ ਕਰਦੇ ਆ ਜੀ। ਉਹਦਾ ਡੈਡੀ ਸੈਰ ਕਰਨ ਲੱਗਿਆ ਪਿਆ ਆ, ਸਾਡਾ ਮਿੱਤਰ ਉਹ ਚਲਾ ਗਿਆ ਜੀ। ਮੈਂ ਕਿਹਾ ਆ ਜਾ ਭਾਈ, ਤੂੰ ਕੋਲੇ ਆਇਆ, ਤੂੰ ਸੈਰ ਕਰਨਾ। ਕਹਿੰਦਾ ਸੈਰ ਕਰਕੇ ਸਰੀਰ ਘਟਾਉਣਾ। ਇਹ ਸਰੀਰ ਬਣਾਉਂਦਾ ਨਹੀਂ ਹੈਗਾ ਜੀ, ਇਹ ਕੁਰਕੁਰੇ ਖਾਂਦਾ। ਇਹ ਬਣਾਉਂਦਾ ਨਹੀਂਗਾ ਜੀ, ਉਹ ਘਟਾਉਂਦਾ ਆ। ਦੱਸ ਫਿਰ ਕਿ ਤੂੰ ਸਰੀਰ ਬਣਾਉਣਾ ਕਿ ਘਟਾਉਣਾ ਆ?
ਹੁਣ ਜਿਵੇਂ ਹੋਈ ਜਾਂਦਾ, ਹੋਈ ਜਾਣ।
ਮੁੰਡਿਆ ਦੇਖ ਲਾ, ਕਹਿੰਦਾ ਜਿਵੇਂ ਹੋਈ ਜਾਂਦਾ ਹੋਈ ਜਾਣ ਦੇ। ਦੇਖ ਲਓ ਜੀ ਮੁੰਡਾ।
ਇਹਦਾ ਪੇਂਟ ਤਾਂ ਲੱਗਦਾ ਨਹੀਂ ਨਾ।
ਹਾਂਜੀ ਦੋਸਤੋ, ਘਰੋਂ ਹੁਣ ਮੈਨੂੰ ਮਾੜਾ ਜਿਹਾ ਕੰਮ ਆ ਗਿਆ ਜੀ ਲੁਧਿਆਣੇ, ਲੁਧਿਆਣੇ ਜਾ ਕੇ ਆਉਣੇ ਆ ਜੀ, ਥੋੜ੍ਹਾ ਜਿਹਾ ਕੰਮ ਹੈ। ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ ਜੀ ਹੁਣ। ਮੈਂ ਪਹਿਲਾਂ ਮੋਟਰਸਾਈਕਲ, ਮੈਂ ਕਿਹਾ ਮੋਟਰਸਾਈਕਲ ਤੇ ਮੀਂਹ ਦਾ ਨਜ਼ਾਰਾ ਲੈਂਦੇ ਆ, ਫਿਰ ਮੈਂ ਕਿਹਾ ਯਾਰ ਰਹਿਣ ਦੇ ਪਰੇ, ਮੀਂਹ ਦੇ ਵਿੱਚ ਭਿੱਜ ਜਾਂਗੇ ਐਵੇਂ ਹੀ, ਮੀਂਹ ਪਈ ਜਾਂਦਾ। ਮੈਂ ਚੱਲ ਹੁਣ ਗੱਡੀ ਲੈ ਚੱਲਦੇ ਆ। ਚੱਲ ਮਾੜਾ ਜਿਹਾ ਕੰਮ ਸੀ ਗੱਡੀ ਦਾ ਜੀ, ਉਹ ਵੀ ਮਾੜਾ ਜਿਹਾ ਦਿਖਾ ਕੇ ਕਰਵਾ ਲਾਂਗੇ ਜੀ, ਜੇ ਟਾਈਮ ਲੱਗ ਗਿਆ ਤਾਂ।
ਥੋੜ੍ਹਾ ਜਿਹਾ ਕੰਮ ਆ ਜੀ ਆਪਾਂ ਨੂੰ, ਕੰਮ ਤੇ ਚੱਲਦੇ ਆ ਜੀ। ਆ ਜਾਓ ਦੋਸਤੋ। ਮੀਂਹ ਤਾਂ ਪਈ ਜਾਂਦਾ ਜੀ ਲਗਾਤਾਰ, ਬਹੁਤ ਬਰਸਾਤ ਪੈ ਰਹੀ ਹੈ ਜੀ। ਰਿਕਾਰਡ ਤੋੜ ਬਾਰਿਸ਼ ਹੋਈ ਹੈ ਜੀ 2 ਦਿਨਾਂ ਦੇ ਵਿੱਚ। ਇੱਕ ਸੈਕਿੰਡ ਵੀ ਮੀਂਹ ਰੁਕਣ ਦਾ ਨਾਂ ਨਹੀਂ ਲੈਂਦਾ। ਇੱਕ ਸੈਕਿੰਡ ਵੀ ਮੀਂਹ ਰੁਕਿਆ ਹੋਵੇ, ਇੱਕ ਸੈਕਿੰਡ ਵੀ ਨਹੀਂ ਰੁਕਿਆ ਮੀਂਹ। ਇੱਕ ਸੈਕਿੰਡ ਵੀ ਨਹੀਂ ਮੀਂਹ ਰੁਕਿਆ। ਉਹ ਆਪਣਾ ਕੰਮ ਕਰਨ ਵਾਲੇ ਕੰਮ ਕਰੀ ਜਾਂਦੇ ਆ ਜੀ। ਹੋਰ ਦੋਸਤੋ, ਮੈਂ ਕਿਹਾ ਚਲੋ ਆਪਣੇ ਸੱਜਣਾ ਮਿੱਤਰਾਂ ਨਾਲ ਚੱਲ ਦੋ ਚਾਰ ਗੱਲਾਂ ਕਰ ਲਈਏ। ਮਿਲਦੇ ਆ ਜੀ ਫਿਰ ਵੀਰੋ। ਬਾਅਦ ਮੈਂ ਲੁਧਿਆਣੇ ਨੂੰ ਥੋੜ੍ਹਾ ਜਿਹਾ ਕੰਮ ਆ ਗਿਆ। ਬਰਸਾਤ ਨੇ ਤਾਂ ਅੱਤ ਕਰਾਈ ਪਈ ਆ ਜੀ, ਬਹੁਤ ਜ਼ਿਆਦਾ ਮੀਂਹ ਹੈ। ਮੀਂਹ ਕਹਿੰਦਾ ਤੇਰਾ ਦੇਣਾ ਕੀ ਹੈ। ਬਰਸਾਤ ਪੈ ਰਹੀ ਹੈ ਜੀ। ਆਹ। ਮੈਂ ਮਾੜਾ ਜਿਹਾ ਕੰਮ ਆ ਗਿਆ, ਮੈਂ ਕਿਹਾ ਚੱਲ ਮਾੜਾ ਜਿਹਾ ਕੰਮ ਕਰ ਆਉਣੇ ਆ। ਕਿਸੇ ਮਿੱਤਰ ਨੂੰ ਮਿਲਣਾ ਸੀਗਾ, ਉਹਨੂੰ ਮਿਲ ਲਏ। ਤੇ ਹੁਣ ਵਾਪਸ ਆ ਰਹੇ ਆ ਜੀ। ਥੋੜ੍ਹਾ ਜਿਹਾ ਗੱਡੀ ਦਾ ਕੰਮ ਜਿਹਾ ਸੀਗਾ, ਉਹ ਕਰਵਾਇਆ। ਮੈਂ ਕਿਹਾ ਚੱਲ ਹੁਣ ਵਾਪਸ ਚੱਲਦੇ ਆ ਜੀ ਪਿੰਡ। ਹੁਣ ਪਿੰਡ ਨੂੰ ਜਾਂਦੇ ਆ ਜੀ। ਬਰਸਾਤ ਨੇ ਧੰਨ ਧੰਨ ਕਰਾਤੀ ਹੈ ਜੀ, ਬਹੁਤ ਜ਼ਿਆਦਾ ਬਰਸਾਤ ਪੈ ਰਹੀ ਹੈ ਜੀ, ਬਹੁਤ ਮੀਂਹ ਹੈ। ਰੱਬ ਬਚਾਈ ਰੱਖੇ ਜੀ, ਜਿੰਨੀ ਬਰਸਾਤ ਹੋ ਰਹੀ ਹੈ ਨਾ, ਜਿੰਨਾ ਇਹ ਮੀਂਹ ਪੈ ਰਿਹਾ ਆ, ਇੱਧਰ ਬੇਟ ਦਾ ਇਲਾਕਾ ਜਾਂ ਅੱਗੇ ਫਿਰੋਜ਼ਪੁਰ ਸਾਈਡ ਆ ਜੀ, ਨੀਵਾਂ ਇਲਾਕਾ ਜੀ, ਉਹਨਾਂ ਨੂੰ ਬਹੁਤ ਪਾਣੀ ਨੇ ਮਾਰ ਕੀਤੀ ਹੈ। ਸਭ ਦਾ ਭਲਾ ਕਰੇ ਪਰਮਾਤਮਾ, ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੁਸੀਂ ਵੀਰੋ ਦੁਆ ਕਰਿਓ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਪ੍ਰਮਾਤਮਾ ਸਭ ਦੀ ਚੜ੍ਹਦੀ ਕਲਾ ਰੱਖੇ। ਜਿੱਦਾਂ ਇਹ ਬਰਸਾਤ ਹੋ ਰਹੀ ਹੈ ਲਗਾਤਾਰ, ਬਹੁਤ ਜ਼ਿਆਦਾ ਕੰਮ ਖਰਾਬ ਹੈ ਇਸ ਹਿਸਾਬ ਨਾਲ ਤਾਂ। ਲਾਈਟ ਹੋ ਗਈ ਹੈ ਜੀ।
ਉਪਰਲੀ ਸਾਈਡ ਤੇ ਜਾਣਾ, ਵਾਪਸ ਜਾ ਰਹੇ ਹਾਂ। ਮੌਸਮ ਜਦੋਂ ਲੋੜ ਹੁੰਦੀ ਹੈ ਜੀ ਮੀਂਹ ਦੀ, ਉਦੋਂ ਰੱਬ ਪਾਉਂਦਾ ਨਹੀਂਗਾ। ਜਦੋਂ ਹੁਣ ਲੋੜ ਨਹੀਂ ਹੈਗੀ ਜੀ, ਹੁਣ ਦੇ ਮੀਂਹ ਤੇ ਮੀਂਹ। ਪਹਿਲਾਂ ਕਹਿੰਦੇ ਹੁੰਦੇ ਆ ਜੀ ਆਪਾਂ ਬਰਸਾਤ ਨਹੀਂ ਹੁੰਦੀ, ਬਰਸਾਤ ਨਹੀਂ ਹੁੰਦੀ, ਮੀਂਹ ਨਹੀਂ ਪੈਂਦਾ। ਇਹ ਆਪਣਾ ਹੀ ਆ ਫਿਰ, ਜਦੋਂ ਪੈਣ ਲੱਗ ਜਾਂਦੀ ਆ, ਫਿਰ ਆਪਾਂ ਕਹਿੰਦੇ ਆ ਯਾਰ ਰੱਬਾ ਬੰਦ ਕਰ ਦੇ, ਬਹੁਤ ਹੋ ਗਿਆ ਹੁਣ। ਇਨਸਾਨ ਕਿਸੇ ਪਾਸੇ ਨਹੀਂ ਟਿਕਦਾ, ਬੰਦਾ ਕਿਸੇ ਪਾਸੇ ਨਹੀਂ ਖੁਸ਼ ਹੈਗਾ, ਹਰ ਪਾਸੇ ਪਰਮਾਤਮਾ ਨੂੰ ਕਹਿ ਦਿੰਦਾ ਵੀ ਪਰਮਾਤਮਾ, ਪਰਮਾਤਮਾ ਨੇ ਗਲਤ ਕਰਤਾ। ਪਰਮਾਤਮਾ ਹੁਣ ਕੀ ਕਰੇ, ਜਿੱਦਾਂ ਆਪਾਂ ਕਹਿੰਦੇ ਆ ਉਵੇਂ ਰੱਬ ਕਰ ਦਿੰਦਾ। ਜਦੋਂ ਫਿਰ ਕੁਦਰਤ ਆਪਣਾ ਰੰਗ ਦਿਖਾਉਂਦੀ ਆ, ਫਿਰ ਨੁਕਸਾਨ ਵਾਲਾ ਕੰਮ ਨਾ ਹੋਵੇ ਬਸ। ਬਾਕੀ ਕੁਦਰਤ ਦੇ ਹੱਥ ਆ ਸਾਰਾ ਕੁਝ, ਗੱਲ ਤਾਂ ਉਹ ਪਰਮਾਤਮਾ ਦੀ ਹੈ ਜੀ, ਕੁਦਰਤ ਦੀ, ਪਰਮਾਤਮਾ ਦੇ ਹੱਥ ਆ ਸਭ ਕੁਝ। ਲਓ ਜੀ, ਆਪਾਂ ਜਾ ਰਹੇ ਹਾਂ ਜੀ ਵਾਪਸ। ਦੇਖਣਾ ਪੈਂਦਾ ਜੀ, ਚੌਂਕ ਪੈਂਦੇ ਨੇ। ਇੱਥੋਂ ਆਪਾਂ ਲੈਫਟ ਹੈਂਡ ਹੋ ਜਾਣਾ ਜੀ, ਫਿਰ ਆਪਣਾ ਮੇਨ ਰੋਡ ਆ ਜਾਣਾ ਜੀ ਆਪਣੇ ਪਿੰਡ ਦਾ। ਗਰਮੀ ਸੀ ਵੀ ਬਹੁਤ ਜ਼ਿਆਦਾ ਜੀ, ਗਰਮੀ ਨੇ ਤਾਂ ਅੱਤ ਕਰਾਈ ਪਈ ਸੀਗੀ ਜੀ, ਬਹੁਤ ਜ਼ਿਆਦਾ ਗਰਮੀ ਸੀ। ਤੇ ਹੁਣ ਜਿੰਨੀ ਇਹ ਬਰਸਾਤ ਹੋ ਰਹੀ ਆ, ਉਨਾ ਹੀ ਪਾਣੀ ਦਾ ਪੱਧਰ ਵਧ ਗਿਆ ਜੀ। ਹੁਣ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ ਜੀ। ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈ ਜੀ। ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀ ਨਾ ਜੀ ਵੀ ਮੈਂ ਸਤਲੁਜ ਦੀ ਵੀਡੀਓਗ੍ਰਾਫੀ ਉੱਤੇ ਲਿਖਿਆ ਹੋਇਆ ਵੀ videography is not allowed, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦਾ ਵੀਡੀਓ। ਉੱਥੇ ਅਲਾਉ ਨਹੀਂ ਹੈਗਾ, ਉੱਥੇ ਬੰਦ ਕਰ ਦਿੰਦੇ ਵੀ ਵੀਡੀਓ ਨਾ ਬਣਾਓ। ਇਸ ਕਰਕੇ ਮੈਂ ਸਤਲੁਜ ਦੀ ਵੀਡੀਓ ਨਹੀਂ ਬਣਾਈ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦਾ ਵੀ ਕਿੰਨਾ ਪਾਣੀ ਆਇਆ ਹੋਇਆ ਸਤਲੁਜ ਦੇ ਵਿੱਚ, ਬਹੁਤ ਜ਼ਿਆਦਾ ਪਾਣੀ ਸੀ। ਚੱਲਦੇ ਹਾਂ ਜੀ ਪਿੰਡ ਨੂੰ, ਪਿੰਡ ਜਾ ਕੇ ਜੀ ਮਿਲਦੇ ਹਾਂ ਵੀਰੋ। ਹਾਂਜੀ ਦੋਸਤੋ, ਪਿੰਡ ਵਾਪਸ ਆ ਗਿਆ ਜੀ ਮੈਂ। ਇੱਕ ਨਾ ਮੇਰੇ ਨਾ ਨੱਕ ਦੇ ਵਿੱਚ ਨਾ ਜੀ ਇੱਥੇ ਕੋਈ ਫਿਣਸੀ ਹੋਈ ਹੋਈ ਹੈ ਜੀ, ਬਹੁਤ ਜ਼ਿਆਦਾ ਤੰਗ ਕਰਦੀ ਹੈ ਜੀ, ਬਹੁਤ ਜ਼ਿਆਦਾ ਤਕਲੀਫ ਹੈ ਇਹਦੀ ਮੈਨੂੰ। ਜਦ ਮੈਂ ਬਾਰ-ਬਾਰ ਹੱਥ ਲਾਉਣਾ ਨਾ ਇੱਥੋਂ, ਮੈਨੂੰ ਤਕਲੀਫ ਬਹੁਤ ਹੁੰਦੀ ਆ।
ਸੋ ਵੀਰੋ, ਅੱਜ ਦਾ ਦਿਨ ਵੀ ਮੀਂਹ ਦੇ ਵਿੱਚ ਨਿਕਲ ਗਿਆ। ਬਸ ਪ੍ਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਆਂ ਵੀ ਪ੍ਰਮਾਤਮਾ ਬਰਸਾਤ ਤੋਂ ਬਚਾ ਰੱਖੇ ਜੀ, ਸਾਰਿਆਂ ਦਾ ਪ੍ਰਮਾਤਮਾ ਭਲਾ ਕਰੇ ਜੀ। ਤੁਸੀਂ ਵੀ ਦੁਆ ਜ਼ਰੂਰ ਕਰਨੀ ਹੈ ਜੀ ਪ੍ਰਮਾਤਮਾ ਮੂਹਰੇ, ਪ੍ਰਮਾਤਮਾ ਜਿਹੜੀ ਇਹ ਬਰਸਾਤ ਹੋ ਰਹੀ ਆ ਜਾਂ ਪਾਣੀ ਦੀ ਮਾਰ ਆ, ਪ੍ਰਮਾਤਮਾ ਸਭ ਨੂੰ ਬਚਾਵੇ। ਸੋ ਦੁਬਾਰੇ ਫੇਰ ਮੇਰੇ ਵੱਲੋਂ ਜੀ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। I hope so ਤੁਹਾਨੂੰ ਛੋਟੀ ਜਿਹੀ ਵੀਡੀਓ ਪਸੰਦ ਆਊਗੀ ਜੀ। ਧੰਨਵਾਦ ਜੀ।